ਅੱਜ ਧਾਰੀਵਾਲ ਸ੍ਰੀ ਰਾਹੁਲ ਬੇਦੀ ਨੇ ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ। ਅੱਜ ਪਹਿਲੀ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ। ਉੱਥੇ ਹੀ ਅੱਜ ਬੇਦੀ ਪਰਿਵਾਰ ਨੇ ਬਾਬਾ ਜੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਖੁਸ਼ੀਆਂ ਨਾਲ ਮਨਾਇਆ ਗਿਆ। ਇਸ ਮੌਕੇ ਪਹਿਲਾ ਹਵਨ ਦੀ ਰਸਮ ਅਦਾ ਕੀਤੀ, ਉਪਰੰਤ ਗੁਰੂ ਕੇ ਲੰਗਰ ਟੁੱਟ ਵਰਤਾਏ ਗਏ। ਸੰਗਤਾਂ ਨੇ ਵੱਖ-ਵੱਖ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਧਾਰੀਵਾਲ ਤੋਂ ਲਵਲੀ ਨਾਗੀ, ਗੁਰਬਚਨ ਸਿੰਘ ਬਮਰਾਹ ਦੀ ਖਾਸ ਰਿਪੋਰਟ।
ਹਾਂਜੀ ਪੰਡਤ ਜੀ, ਦੱਸ ਦਿਓ ਅੱਜ ਜੋ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਧਾਰੀਵਾਲ ਰਾਹੁਲ ਬੇਦੀ ਜੀ ਦੇ ਘਰ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਦੱਸ ਦਿਓ।
ਬੋਲੇ ਸ਼੍ਰੀ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਅੱਜ ਬਹੁਤ ਹੀ ਪਵਿੱਤਰ ਦਿਨ ਹੈ, ਬੜਾ ਹੀ ਖਾਸ ਦਿਨ ਹੈ। ਅੱਜ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਨਮ ਉਤਸਵ ਹੈਗਾ, ਉਹਨਾਂ ਦਾ ਜਨਮ ਦਿਨ ਹੈਗਾ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੁੱਤਰ ਜਿਹੜੇ ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਦਾ ਪੂਰੇ ਵਿਸ਼ਵ ਦੇ ਵਿੱਚ ਕੀ ਪੂਰੇ ਭਾਰਤ ਪੂਰੇ ਵਿਸ਼ਵ ਵਿੱਚ ਉਹਨਾਂ ਦਾ ਅੱਜ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਇਹਨਾਂ ਨੇ ਹੀ ਉਦਾਸੀਨ ਸੰਪਰਦਾਇ ਨੂੰ ਦੁਬਾਰਾ ਹੀ ਉਥਾਨ ਕੀਤਾ ਸੀ ਤੇ ਅੱਜ ਰਾਹੁਲ ਬੇਦੀ, ਡਾਕਟਰ ਰਾਹੁਲ ਬੇਦੀ ਜੀ, ਉਹਨਾਂ ਦੇ ਘਰ ਦੇ ਵਿੱਚ ਇਹਨਾਂ ਦਾ ਅੱਜ ਜਿਹੜਾ ਆ ਜਨਮ ਦਿਨ ਦਾ ਉਤਸਵ ਮਨਾਇਆ ਗਿਆ ਔਰ ਲੰਗਰ ਵੀ ਬਾਹਰ ਚੱਲੇਗਾ। ਤੇ ਮੈਂ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਸ ਪਰਿਵਾਰ ਵੱਲੋਂ ਵੀ ਬਹੁਤ ਬਹੁਤ ਵਧਾਈ ਹੈ ਕਿ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਵਸ ਦੇ ਉੱਪਰ। ਜੈ ਸ਼੍ਰੀ ਬਾਬਾ ਚੰਦ।
ਬਾਬਾ ਜੀ, ਅੱਜ ਦੇ ਸ਼ੁਭ ਦਿਹਾੜੇ ਤੇ ਆਮ ਜਨਤਾ ਜਿਹੜੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤੇ ਬਸ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਸਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹੀ ਦੱਸਿਆ ਆ ਕਿ ਕਿਰਤ ਕਰੋ ਤੇ ਵੰਡ ਛਕੋ। ਅੱਜ ਸਾਡੇ ਦੇਸ਼ ਦੇ ਉੱਤੇ ਬੜੀ ਭਾਰੀ ਜਿਹੜੀ ਇਹ ਵਿਪਤਾ ਆਈ ਹੋਈ ਹੈ ਜੋ ਹੜ੍ਹਾਂ ਦੇ ਵਿੱਚ ਹੈ, ਔਰ ਉਹਦੇ ਵਿੱਚ ਉਹਨਾਂ ਦਾ ਜੋ ਕਹਿਣਾ ਆ ਉਹ ਬਿਲਕੁਲ ਸਾਨੂੰ ਸਫਲ ਕਰਨਾ ਚਾਹੀਦਾ ਆ ਤੇ ਸਾਨੂੰ ਉਹਨਾਂ ਦੀ ਮਦਦ ਵਾਸਤੇ ਵੀ ਅੱਗੇ ਤੁਰਨਾ ਚਾਹੀਦਾ ਆ। ਔਰ ਜਿਸ ਤਰ੍ਹਾਂ ਕਿਹਾ ਹੈ ਕਿ ਵੰਡ ਛਕੋ ਤੇ ਹਮੇਸ਼ਾ ਉਹਨਾਂ ਨੂੰ ਵੰਡ ਕੇ ਹੀ ਛਕਣਾ ਚਾਹੀਦਾ, ਅਰਥਾਤ ਸਾਨੂੰ ਸਾਰਿਆਂ ਨੂੰ ਮਦਦ ਦੇ ਵਿੱਚ ਕੁਛ ਨਾ ਕੁਛ ਭੇਜਣਾ ਚਾਹੀਦਾ, ਜੋ ਕਿ ਉਹਨਾਂ ਨੂੰ ਪਾਣੀ ਔਰ ਖਾਣ ਦੀ ਬੜੀ ਹੀ ਦਿੱਕਤ ਆਉਂਦੀ ਪਈ ਹੈ। ਇਸ ਕਰਕੇ ਸਾਡਾ ਸਾਰਿਆਂ ਦਾ ਅੱਜ ਦਾ ਸਹਿਯੋਗ ਇਹੀ ਹੈ ਉਹਨਾਂ ਦੇ ਜਨਮ ਦਿਵਸ ਦੇ ਵਿੱਚ ਕਿ ਕਿਸੇ ਦਾ ਭਲਾ ਹੋ ਸਕੇ ਔਰ ਕਿਸੇ ਦੁਖੀਏ ਦਾ ਦੁੱਖ ਦੂਰ ਹੋ ਸਕੇ।